ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਚੱਲੇ ਹਾਂ ਝੁਨੀਰ ਦੇ ਮੇਲੇ 'ਤੇ। ਘਰੇ ਮਿਸਤਰੀ ਵੀ ਲੱਗ ਰਹੇ ਨੇ ਬਾਈ। ਡੈਡੀ ਤੋਂ ਗਾਲਾਂ ਗੂਲਾਂ ਲੈ ਕੇ ਫੇਰ ਜਾਵਾਂਗੇ, ਐਂ ਤਾਂ ਜਾਣ ਨਹੀਂ ਦਿੰਦਾ। ਊਂ ਤਾਂ ਬਾਈ 2-3 ਦਿਨ ਚੱਲਦਾ ਇਹ ਮੇਲਾ, ਪਰ ਇਕੱਠ ਅੱਜ ਪਹਿਲਾ ਦਿਨ ਸੀਗਾ ਜੀ। ਹਾਂਜੀ ਬਾਈ, ਕਰਕੇ ਮੰਮੀ ਨੂੰ ਬਾਏ ਤੇ ਚੱਲ ਪਏ। ਆ ਗਈ ਜੀ ਪਿੰਡ ਦੀ ਫਿਰਨੀ, ਸਾਡਾ ਪਿੰਡ ਆਲੀਕੇ, ਪਿੰਡ ਦੀ ਫਿਰਨੀ, ਗੁਰੂ ਘਰ ਸਾਹਿਬ ਨਾਲ ਬੱਸ ਅੱਡਾ। ਤੇ ਆ ਗਿਆ ਜੀ ਆਪਣਾ ਸੱਚ ਸਿਵੇ, ਜਿੱਥੇ ਸਾਰਿਆਂ ਨੇ ਜਾਣਾ। ਤੇ ਮੈਂ, ਮੇਰਾ ਦੋਸਤ ਅਰਸ਼ਦੀਪ ਸਿੰਘ, ਅਸੀਂ ਦੋਨੇ ਜਾ ਰਹੇ ਹਾਂ ਜੀ ਮੋਟਰਸਾਈਕਲ ਤੇ। ਦੇਖਿਓ ਜੀ ਅੱਗੇ ਅੱਗੇ ਕੀ ਹੁੰਦਾ। ਸਾਰੀ ਵੀਡੀਓ ਦੇਖ ਕੇ ਜਾਇਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਬਾ ਵੀਡੀਓ ਕਰ ਦਾਂਗੇ ਅਪਲੋਡ ਅੱਜ ਕੱਲ੍ਹ 'ਚ ਜੀ। ਹਾਂ ਬਈ, ਅਗਲਾ ਪਿੰਡ ਆਊਗਾ ਝੰਡੂਕੇ, 2 ਕਿਲੋਮੀਟਰ ਹੈ ਜੀ ਝੰਡੂਕੇ ਸਾਡੇ ਪਿੰਡ ਤੋਂ। ਬਾਕੀ ਤੁਸੀਂ ਮੇਲੇ ਦਾ ਆਨੰਦ ਲਿਓ, ਦਿਖਾਵਾਂਗੇ ਸਾਰਾ ਕੁਝ, ਇਕੱਠ ਕਿੰਨਾ ਕੁ ਹੈ। ਆ ਗਿਆ ਜੀ ਠੇਕਾ ਦੇਸੀ ਸ਼ਰਾਬ। ਆ ਗਈ ਜੀ ਗਊਸ਼ਾਲਾ ਇਧਰਲੇ ਸਾਈਡ। ਆ ਮੈਂ ਜੀ ਗਊਸ਼ਾਲਾ ਆ ਗਈ, ਨਾਲੇ ਇੱਥੇ ਜੀ ਕੌਡੀ ਦਾ ਗਰਾਊਂਡ ਹੈ ਜੀ, ਉਹ ਮਗਰ ਮੁੰਡੇ ਤਿਆਰੀ ਲਾਉਂਦੇ ਹੁੰਦੇ ਨੇ ਕੌਡੀ ਦੇ ਝੰਡੂਕੇ ਦੇ ਜੀ, ਵਿੱਚ ਸਾਡੇ ਪਿੰਡ ਦੇ ਵੀ ਹੁੰਦੇ ਨੇ ਕਈ ਮੁੰਡੇ। ਆ ਗਿਆ ਅਰਸ਼ਦੀਪ ਸਿੰਘ, ਮੇਰਾ ਲਿਹਾਜੀ ਦੋਸਤ, ਦੇਖ ਲਓ ਜੀ ਸ਼ਕਲ ਇਹਦੀ। ਆ ਗਿਆ ਜੀ ਸਕੂਲ ਝੰਡੂਕੇ ਦਾ ਗਰਾਊਂਡ, ਫੁੱਟਬਾਲ ਦਾ ਗਰਾਊਂਡ ਆ ਗਿਆ। ਇੱਥੇ ਪੜ੍ਹਿਆ ਬਈ ਮੈਂ 10ਵੀਂ ਤੱਕ ਆ ਸਕੂਲ 'ਚ, ਸਰਕਾਰੀ ਸਕੂਲ। ਆ ਗਿਆ ਜੀ ਝੰਡੂਕੇ। ਇੱਧਰਲੀ ਸਾਈਡ ਕੋਠੀ ਬਣੀ ਹੋਈ ਹੈ ਜੀ, ਬਹੁਤ ਸੋਹਣੀ ਕੋਠੀ ਬਣੀ ਆ, ਬਿਨਾਂ ਇੱਟਾਂ ਤੋਂ ਕੋਠੀ ਬਣੀ ਹੋਈ ਹੈ ਜੀ, ਬਿਨਾਂ ਇੱਟਾਂ ਤੋਂ, ਪੱਥਰਾਂ ਦੀ ਬਣੀ ਹੋਈ ਆ।
ਆ ਟੱਪ ਗਿਆ ਬੈਂਕ ਜੀ ਮਗਰ। ਝੰਡੂਕੇ ਦੀ ਫਿਰਨੀ ਤੇ ਆਏ ਜੀ।
ਯਾਰ ਇੱਕ ਨਾ ਸਟੈਂਡ ਜਿਹਾ ਲੈ ਕੇ ਆਵਾਂਗੇ, ਉਹ ਵਧੀਆ ਰਹਿੰਦਾ।
ਉਹ ਗਿੰਬਲ, ਗਿੰਬਲ ਜਿਹਾ ਕਹਿੰਦੇ ਹੁੰਦੇ ਜਿਹਨੂੰ, ਗਿੰਬਲ ਕਹਿੰਦੇ ਹੁੰਦੇ ਜਿਹਨੂੰ।
ਹੈਂ? ਹਾਂ, ਉਹ ਇੱਕ ਯਾਰ ਉਹ ਆ ਦੂਜਾ ਲਿਆਊ ਬਾਬੇ ਬਟਨ ਵਾਲਾ, ਆਪਦੇ ਆਪ ਮੋਬਾਈਲ ਰੋਟੇਟ ਹੁੰਦਾ ਉਹਦੇ ਨਾਲ।
ਹਾਂ, ਉਹ ਤੇ ਉਹ ਬਟਨ ਜਿਹੇ ਲੱਗੇ ਹੁੰਦੇ ਜੀ ਚ।
ਹਾਂ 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 ਹਾਂ। ਇੱਕ ਬਾਈ ਹੌਲੀ ਚਲਾਇਆ ਕਰੋ ਮੋਟਰਸਾਈਕਲ, ਜਿਵੇਂ ਮੈਂ ਚਲਾਉਣਾ ਹੁੰਦਾ ਪਿੰਡ 'ਚ। ਕੱਲਾ ਦੋ ਬੰਦੇ ਹੋਣ ਯਾਰ, ਮੱਲੋ ਮੱਲੀ ਬੰਦੇ ਤੋਂ ਹੌਲੀ ਚਲਾਈਦਾ, ਗੱਲਾਂ ਕਰੀ ਜਾਂਦਾ ਰਹਿੰਦਾ ਬੰਦਾ। ਤੇ ਜੇ ਕੱਲਾ ਹੋਵੇ ਫਿਰ ਐਂ ਹੁੰਦਾ ਨਹੀਂ ਲੱਗੀ ਹੁੰਦੀ ਆ, ਕਿਹੜੇ ਵੇਲੇ ਘਰੇ ਪਹੁੰਚੀਏ।
ਜੈ ਬਾਬਾ ਧਿਆਨ ਦਾਸ ਦੀ। ਬਹੁਤ ਸ਼ਕਤੀ ਆ ਬਾਈ, ਬਹੁਤ ਮੰਨਤਾ, ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ ਬਾਬੇ ਦੇ ਮੱਥਾ ਟੇਕਣ। ਹਾਂਜੀ ਭਰਾ, ਪਹੁੰਚ ਗਏ ਮੇਲੇ 'ਤੇ। ਆਉਣ ਸਾਰ ਹੀ ਲੱਗ ਗਏ ਗੋਲ ਗੱਪੇ ਖਾਣ। ਭੁੱਖ ਬੜੀ ਲੱਗੀ ਸੀ। ਬਾਕੀ ਗੋਲ ਗੱਪੇ ਉਹੀ ਸਵਾਦ ਬਣਾਏ ਸੀਗੇ ਬਾਈ ਨੇ। ਅਤੇ ਆਪਦਾ ਮੌਜ ਮਸਤੀ 'ਚ ਫਿਰਦੇ ਹਾਂ ਗੇੜੇ ਦਿੰਦੇ। ਬਹੁਤ ਇਕੱਠ ਆ ਬਈ ਮੇਲੇ 'ਚ ਅੱਜ। ਹਜੇ ਤਾਂ ਇੱਧਰ ਤਾਂ ਘੱਟ ਹੈਗਾ, ਉੱਧਰ ਅੰਦਰ ਬਾਹਰ ਬਾਹਰ ਫਿਰਦੇ ਹਾਂ। ਹਜੇ ਤਾਂ ਅਸੀਂ ਅੰਦਰ ਪਹੁੰਚਾਂਗੇ। ਆ ਬਾਈ ਸਾਡੇ ਪਿੰਡ ਦਾ ਜੈਬੀ, ਨਾਲ ਗਵਾਂਢੀ ਆ ਬਾਈ ਸਾਡਾ। ਅਤੇ ਬਾਈ ਕਹਿੰਦਾ ਬਹਿ ਜਾਓ। ਅਸੀਂ ਆਖਿਆ ਯਾਰ ਹੁਣ ਤਾਂ ਪਹੁੰਚੇ ਹਾਂ, ਮੇਲਾ ਮੂਲਾ ਘੁੰਮਣ ਦੇ, ਫੇਰ ਤੇਰੇ ਕੋਲੇ ਆ ਕੇ ਬੈਠਾਂਗੇ 10 ਮਿੰਟ। ਜਗਤਜੀਤ ਬਾਈ ਦੀ ਕੰਪਨੀ ਹੈਗੀ, ਕਰਾਹੇ ਕਰੂਹੇ ਸਾਰਾ ਸਮਾਨ ਮਿਲਦਾ ਬਾਈ ਕੋਲ। ਕੋਈ ਵੀ ਸੰਦ ਲੈ ਲਓ, ਕਪੈਨ। ਅਤੇ ਚੰਗਾ ਬਾਈ ਬੰਦਾ, ਬਹੁਤ ਵਧੀਆ ਇਹ। ਅਤੇ ਫਿਰ ਅਸੀਂ ਲੈਣ ਲੱਗ ਗਏ ਪੰਗੇ ਇਹਦੇ ਕਾਰਡਾਂ ਨਾਲ। ਅਸੀਂ ਆਖਿਆ ਲੈ ਦੇਖ ਲਈਏ ਜਗਤਜੀਤ ਬਾਈ। ਥੋੜ੍ਹਾ ਜਿਹਾ ਉਹ ਕਰੀ ਜਾਂਦਾ ਸੀ, ਆਪਦੇ ਗਾਹਕ ਅਟੈਂਡ ਕਰੀ ਜਾਂਦਾ ਸੀ। ਅਸੀਂ ਆਖਿਆ ਲੈ ਸਾਨੂੰ 2 ਮਿੰਟ ਕਰ ਲੈਣ ਦੇ, ਜੌੜ ਦਿਖਾ ਦਈਏ ਤੇਰੀ, ਕਾਰਡ ਦਿਖਾ ਦਈਏ ਤੇਰਾ ਦਰਸ਼ਕਾਂ ਨੂੰ।
ਉਹ ਮਰਜ਼ੀ ਲੈ ਲਾ, ਕੋਈ ਦੀ ਕਿਰਪਾਨ ਲੈ ਲਾ, ਹੈ A to Z ਸਮਾਨ ਮਿਲਦਾ ਬਾਈ।
ਮੇਰਾ ਨੰਬਰ ਆ ਕਾਰਡ ਤੇ, ਕਾਰਡ ਤੂੰ ਜੇਬ 'ਚ ਰੱਖ। ਖੜਾ ਹੈਗਾ ਦੁਕਾਨ ਤੇ।
ਬਾਈ ਤਾਂ ਜਾਣ ਨਹੀਂ ਦਿੰਦਾ ਸੀ। ਅਸੀਂ ਆਖਿਆ ਵੀਰ ਬਣੇ ਸਾਨੂੰ ਬਣਾ ਲੈਣ ਦੇ ਮੇਲੇ ਦੀ ਵੀਡੀਓ। ਬਾਈ ਕਹਿੰਦਾ ਮੇਰੀ ਬਣਾ ਲਾ। ਅਸੀਂ ਆਖਿਆ ਤੇਰੀ ਇਕੱਲੇ ਦੀ ਨਹੀਂ ਬਣਾਉਂਦੇ, ਅਸੀਂ ਸਾਰਿਆਂ ਦੀ ਬਣਾਵਾਂਗੇ। ਬਹੁਤ ਵਧੀਆ ਬਾਈ, ਪੂਰਾ ਚੰਗਾ ਬੰਦਾ ਬਾਈ ਵੀ, ਐਂ ਕੋਈ ਉਹ ਕੰਮ ਨਹੀਂ ਹੈਗਾ ਗਾ ਵੀ ਨਾ ਬੁਲਾਵੇ ਜਾਂ ਕਿਵੇਂ। ਸਾਰੇ ਹੀ ਸਾਡੇ ਪਿੰਡ ਦੇ ਤਾਂ ਸਾਰੇ ਹੀ ਚੰਗੇ ਨੇ, ਹਰੇਕ ਕਿਤੇ ਵੀ ਮਿਲਦਾ ਬੰਦਾ ਹੱਸ ਕੇ ਬੁਲਾਉਂਦਾ। ਆਹ ਦੇਖ ਲਓ ਜੀ, ਦਿੰਦਾ ਦਵਾਈਆਂ ਇਹ।
फैल ओ मेरे वीरा, अंबर वेरी जो पीला पीला बेरों पे कीकड़ों पे छा जाता है मेरे सर। आप लोग चाय पानी में डालकर उबाल कर पीते हो, इनो कहते अंबर वेल आकाश बेल। ओ मेरे भाई, ये दर्द को कर देता है फैल। हमारे तुम्हारे पंजाब की माता बहनें चाय पानी में डालकर उबाल कर पीती है। अंबर वेल आकाश बेल बाई को तोड़ता है, सूजन को मारता है। एक बार लगाओगे 19-20 का फर्क बताएगा। एक हफ्ता लगा दो, जमा लोड।
ਕਹਿੰਦਾ ਸ਼ਰਤ ਲਾ ਕੇ ਹਟਾਊਂ ਗੋਡੇ। ਬਹੁਤ ਮਿੱਤਰ ਮਿਲਣਗੇ ਹਜੇ ਤਾਂ, ਦੇਖਦੇ ਚੱਲਿਓ ਅੱਗੇ ਅੱਗੇ। ਬਾਬੇ ਦੀ ਕਿਰਪਾ ਪੂਰੀ ਬਾਈ, ਇੱਥੇ ਵਧੀਆ ਬਹੁਤ ਇਕੱਠ ਹਜੇ ਤਾਂ। ਬਾਕੀ ਠੰਡ ਸੀਗੀ ਆ, 2 ਦਿਨਾਂ ਦੀ ਹਵਾ ਚੱਲੀ ਜਾਂਦੀ ਸੀ। ਮੇਲਾ ਘੁੰਮਣ ਦਾ ਵਧੀਆ ਨਜ਼ਾਰਾ ਆਉਂਦਾ। ਨਹੀਂ ਬਾਈ, ਮੁੜਕੋ ਮੁੜਕ ਹੀ ਨਹੀਂ ਸਾਂਭਿਆ ਜਾਂਦਾ, ਮੁੜਕੋ ਮੁੜਕ ਹੋ ਜਾਂਦਾ ਬੰਦਾ। ਚੱਲੀਏ ਚੱਲੀਏ, ਗੱਡੀ ਬਾਬੇ ਦੀ ਚੱਲੀ ਹੈ। ਬਹੁਤ ਇਤਿਹਾਸ ਨੇ ਬਈ ਇਹ ਮੇਲੇ ਜਗ੍ਹਾ ਦੇ। ਦੋ ਡੇਰੇ ਨੇ ਬਾਈ ਬਾਬਾ ਧਿਆਨ ਦਾਸ ਜੀ ਦੇ, ਇੱਕ ਤਾਂ ਪਿੰਡ 'ਚ ਆ ਡੇਰਾ, ਇੱਕ ਬਾਹਰ ਆ ਡੇਰਾ, ਦੋ ਡੇਰੇ ਨੇਗੇ। ਇੱਕ ਬਾਈ ਇੱਥੋਂ ਦੀ ਝੁਨੀਰ ਦੀ ਹੋਰ ਰੀਤ ਹੈ, ਸ਼ਾਇਦ ਤੁਹਾਨੂੰ ਪਤਾ ਹੋਵੇ ਜਾਂ ਨਹੀਂ ਪਤਾ ਹੋਵੇ। ਮੇਲੇ ਤੋਂ ਪਹਿਲਾਂ 4-5 ਦਿਨ ਪਹਿਲਾਂ ਸਾਰੇ ਲੋਕ, ਇਹ ਰੀਤ ਹੈਗੀ ਜਿਵੇਂ ਆਪਣਾ ਹੁੰਦਾ ਕੋਈ ਵਿਆਹਾਂ 'ਚ ਕੋਈ ਰੀਤ ਹੁੰਦੀ ਹੈ ਨਾ, ਸਾਰੇ ਪਿੰਡ ਦੇ ਲੋਕ ਸ਼ਰਾਬ ਕੱਢਦੇ ਆ ਦੇਸੀ ਘਰੇ, ਕਿਉਂਕਿ ਇਹ ਮੇਲੇ ਤੋਂ ਪਹਿਲਾਂ ਕੋਈ ਇਹਨਾਂ ਦਾ ਕੋਈ ਹੋਊਗਾ ਹੈ ਨਾ ਵੀ ਚੀਜ਼ ਭਾਈ ਅਸੀਂ ਆਹ ਕਰਨੀ ਐਂ ਕਰਨਾ, ਸੋ ਅਗਲੇ ਦਾ ਹੁੰਦਾ। ਪਹੁੰਚ ਗਏ ਬਾਈ ਮੇਨ ਗੇਟ ਕੋਲੇ। ਮੇਨ ਗੇਟ ਆਹ ਸੀ ਬਾਈ ਮੇਨ ਗੇਟ ਜਿੱਥੋਂ।